ਹੈਲੋ ਸਟੂਡੈਂਟਸ, ਨੈਕਸਟ ਲੇਖ ਪੁਸਤਕਾਂ ਸਭ ਤੋਂ ਚੰਗਾ ਸਾਥੀ ਜਾਂ ਕਿਤਾਬਾਂ ਦਾ ਮਹੱਤਵ। ਇਹ ਜਿਹੜੇ ਐਸੇ ਆ ਨਾ, ਸਾਰੇ ਲੇਖ ਆ, ਇਹ 10th ਦੇ ਜਿਹੜੇ CBSE ਜਾਂ ਪੰਜਾਬ ਬੋਰਡ ਜਾਂ ਇਹਨਾਂ ਦੇ ਵਿੱਚ ਆਉਣ ਦੀ ਪੂਰੀ ਸੰਭਾਵਨਾ ਹੈ, ਇਸ ਲਈ ਇਹਨਾਂ ਦੀ ਤਿਆਰੀ ਕਰ ਲਿਓ। ਜਾਣ ਪਛਾਣ ਹੈਗੀ ਆ, ਪੁਸਤਕਾਂ ਮਨੁੱਖ ਦਾ ਸੱਚਾ ਸਾਥੀ ਹੁੰਦੀਆਂ ਹਨ। ਪੁਸਤਕਾਂ ਨੂੰ ਵਿਸ਼ਵ ਵਿੱਚ ਸਭ ਤੋਂ ਜ਼ਿਆਦਾ ਪੜ੍ਹਿਆ ਜਾਂਦਾ ਹੈ। ਹਰ ਵਰਗ ਦਾ ਵਿਅਕਤੀ ਆਪਣੀ ਪਸੰਦ ਦੇ ਮੁਤਾਬਿਕ ਪੁਸਤਕਾਂ ਪੜ੍ਹਨੀਆਂ ਪਸੰਦ ਕਰਦਾ ਹੈ। ਅੱਗੇ ਹੈ ਨੰਬਰ 2 ਪੁਆਇੰਟ, ਪੁਸਤਕਾਂ ਇੱਕ ਚੰਗਾ ਸਾਥੀ। ਪੁਸਤਕਾਂ ਸਾਡੇ ਸੱਚੇ ਦੋਸਤਾਂ ਦੀ ਤਰ੍ਹਾਂ ਹਨ। ਇਹ ਸਾਡੀ ਜ਼ਿੰਦਗੀ ਵਿੱਚ ਅਹਿਮ ਰੋਲ ਅਦਾ ਕਰਦੀਆਂ ਹਨ। ਪੁਸਤਕਾਂ ਪੜ੍ਹਨ ਨਾਲ ਅਸੀਂ ਜ਼ਿੰਦਗੀ ਦੀਆਂ ਚਿੰਤਾਵਾਂ ਤੋਂ ਕੋਸਾਂ ਦੂਰ ਚਲੇ ਜਾਂਦੇ ਹਾਂ। ਸੱਚੇ ਮਿੱਤਰ ਵਾਂਗ ਇਹ ਸਾਡੇ ਜੀਵਨ ਨੂੰ ਸਹੀ ਰਸਤੇ 'ਤੇ ਪਾਉਂਦੀਆਂ ਹਨ। ਅੱਗੇ ਹੈ ਪੁਸਤਕਾਂ ਦੀਆਂ ਕਿਸਮਾਂ। ਕਹਿੰਦੇ ਆ ਨਾਵਲ, ਨਾਟਕ, ਜੀਵਨੀ, ਕਵਿਤਾ, ਧਰਮ, ਇਤਿਹਾਸ ਅਤੇ ਵਿਗਿਆਨ ਵਰਗੇ ਖੇਤਰਾਂ ਨਾਲ ਸੰਬੰਧਿਤ ਪੁਸਤਕਾਂ ਸਾਡੇ ਮਨ ਨੂੰ ਵੱਖ-ਵੱਖ ਢੰਗਾਂ ਨਾਲ ਤ੍ਰਿਪਤ ਕਰਦੀਆਂ ਹਨ। ਛੋਟੇ ਬੱਚਿਆਂ ਲਈ ਕਈ ਤਰ੍ਹਾਂ ਦੀਆਂ ਪੁਸਤਕਾਂ ਮਨੋਰੰਜਨ ਦੇ ਨਾਲ ਨਾਲ ਉਹਨਾਂ ਦੇ ਗਿਆਨ ਵਿੱਚ ਵੀ ਵਾਧਾ ਕਰਦੀਆਂ ਹਨ। ਠੀਕ ਹੈ, ਤੁਹਾਨੂੰ ਵੀ ਪੁਸਤਕਾਂ ਤੁਸੀਂ ਪੜ੍ਹਦੇ ਹੋਵੋਗੇ ਨਾ, ਬੱਚੇ ਸਾਰੇ ਪੜ੍ਹਦੇ ਆ। ਪੁਸਤਕਾਂ ਦੀ ਚੋਣ, ਸਾਨੂੰ ਪੁਸਤਕਾਂ ਦੀ ਕਿੱਦਾਂ ਦੀ ਚੋਣ ਕਰਨੀ ਚਾਹੀਦੀ ਹੈ? ਸਾਨੂੰ ਪੁਸਤਕਾਂ ਦੀ ਚੋਣ ਕਰਨ ਵੇਲੇ ਬਹੁਤ ਧਿਆਨ ਰੱਖਣਾ ਚਾਹੀਦਾ ਹੈ। ਬੱਚਿਆਂ ਨੂੰ ਪੁਸਤਕਾਂ ਉਹਨਾਂ ਦੇ ਮਾਨਸਿਕ ਪੱਧਰ ਨੂੰ ਧਿਆਨ ਵਿੱਚ ਰੱਖ ਕੇ ਖਰੀਦ ਕੇ ਦੇਣੀਆਂ ਚਾਹੀਦੀਆਂ ਹਨ। ਅੱਗੇ ਹੈ ਨੈਕਸਟ ਪੇਜ 'ਤੇ।
ਜ਼ਿਆਦਾਤਰ ਪੁਸਤਕਾਂ ਚੰਗੀ ਸੇਧ ਹੀ ਦਿੰਦੀਆਂ ਹਨ। ਕੁਝ ਪੁਸਤਕਾਂ ਚੰਗੇ ਨਾਲੋਂ ਜ਼ਿਆਦਾ ਨੁਕਸਾਨ ਵੀ ਕਰਦੀਆਂ ਹਨ। ਇਸ ਲਈ ਸਾਨੂੰ ਸਿਰਫ ਚੰਗੀਆਂ ਅਤੇ ਲਾਭਦਾਇਕ ਪੁਸਤਕਾਂ ਹੀ ਪੜ੍ਹਨੀਆਂ ਚਾਹੀਦੀਆਂ ਹਨ। ਚੰਗੀਆਂ ਪੁਸਤਕਾਂ ਜੀਵਨ ਦਾ ਮਾਰਗ ਦਰਸ਼ਨ ਕਰਦੀਆਂ ਹਨ। ਇਹਨਾਂ ਵਿੱਚ ਮਹਾਨ ਪੁਰਖਾਂ, ਵਿਗਿਆਨੀਆਂ, ਕਵੀਆਂ, ਸਾਹਿਤਕਾਰਾਂ ਦੇ ਜੀਵਨ ਫਲਸਫੇ, ਸਵੈ ਜੀਵਨੀਆਂ ਹੁੰਦੀਆਂ ਹਨ। ਚੰਗੀਆਂ ਪੁਸਤਕਾਂ ਸਹੀ ਜੀਵਨ ਜਾਂਚ ਸਿਖਾਉਂਦੀਆਂ ਹਨ। ਕਿਹਾ ਜਾਂਦਾ ਹੈ ਕਿ ਇੱਕ ਚੰਗੀ ਪੁਸਤਕ ਹਜ਼ਾਰ ਦੋਸਤਾਂ ਨਾਲੋਂ ਚੰਗੀ ਹੈ। ਇਕੱਲ ਦੇ ਸਮੇਂ ਇਹ ਸਾਡਾ ਦਿਲ ਪਰਚਾਵਾ ਕਰਦੀਆਂ ਹਨ, ਗਿਆਨ ਨੂੰ ਵਧਾਉਂਦੀਆਂ ਅਤੇ ਸੂਝ ਨੂੰ ਤਿਖੇਰਾ ਕਰਦੀਆਂ ਹਨ। ਅੱਗੇ ਸਾਰਾਂਸ਼ ਇਹਦਾ ਸਿੱਟਾ ਕੀ ਨਿਕਲਦਾ ਆ? ਅੰਤ ਵਿੱਚ ਕਹਿੰਦੇ ਆ, ਅਸੀਂ ਕਹਿ ਸਕਦੇ ਹਾਂ ਕਿ ਚੰਗੇ ਭਵਿੱਖ ਲਈ ਸਾਨੂੰ ਚੰਗੀਆਂ ਪੁਸਤਕਾਂ ਪੜ੍ਹਨੀਆਂ ਚਾਹੀਦੀਆਂ ਹਨ। ਪੁਸਤਕਾਂ ਸਾਨੂੰ ਸਹਿਣਸ਼ੀਲਤਾ ਅਤੇ ਸੱਚਾਈ ਵਰਗੇ ਗੁਣ ਸਿਖਾਉਂਦੀਆਂ ਹਨ। ਪੁਸਤਕਾਂ ਸਾਨੂੰ ਬਚਪਨ ਵਿੱਚ ਖੁਸ਼ੀ, ਜਵਾਨੀ ਵਿੱਚ ਸੇਧ ਅਤੇ ਬੁਢਾਪੇ ਵਿੱਚ ਸੁੱਖ ਦਿੰਦੀਆਂ ਹਨ। ਇਹ ਸਾਨੂੰ ਆਪਣੇ ਮਿੱਠੇ ਸ਼ਬਦਾਂ ਨੂੰ ਮਾਨਸਿਕ ਅਰੋਗਤਾ ਅਤੇ ਖੇੜਾ ਬਖਸ਼ਦੀਆਂ ਹਨ। ਇਹ ਤੁਹਾਡਾ ਹੋ ਗਿਆ ਪੁਸਤਕ ਸਭ ਤੋਂ ਚੰਗੀ ਜਿਹੜੀ ਤੁਹਾਡੀ ਸਾਥੀ ਹੈ, ਉਹਦੇ 'ਤੇ ਲੇਖ, ਕਿਤਾਬਾਂ ਦਾ ਜਾਂ ਮਹੱਤਵ ਆ, ਇੱਕੋ ਹੀ ਹੈ। ਕਿਸੇ ਵੀ ਤਰੀਕੇ ਨਾਲ ਤੁਹਾਨੂੰ ਘੁਮਾ ਘੁਮਾ ਕੇ ਪੁੱਛ ਸਕਦੇ ਆ, ਜ਼ਰੂਰੀ ਨਹੀਂ ਇਹ ਦੋਨੋਂ ਹਿੰਟ ਤੁਹਾਨੂੰ ਉੱਥੇ ਦਿੱਤੇ ਜਾਣ, ਇਹ ਤੋਂ ਇਲਾਵਾ ਵੀ ਹੋਰ ਵੀ ਕੁਛ ਦਿੱਤਾ ਜਾ ਸਕਦਾ, ਠੀਕ ਹੈ। ਸਿਰਫ ਤੁਸੀਂ ਧਿਆਨ ਦੇਣਾ। ਓਕੇ, ਨੈਕਸਟ ਕਿਸੇ ਹੋਰ ਟੌਪਿਕ 'ਤੇ ਅਸੀਂ ਕਰਾਂਗੇ।